ਧਾਰਮਿਕ ਬੰਦੇ ਖੋਟੇ ਨੇ। ਤੁਸੀਂ ਐਂ ਕਹੋ ਵੀ ਧਰਮ ਨਹੀਂ ਖੋਟੇ, ਧਾਰਮਿਕ ਜਿਨ੍ਹਾਂ ਦੇ ਕਬਜ਼ੇ 'ਚ ਨੇ ਖੁਦ ਖੋਟੇ ਨੇ। ਉਸ ਖੋਟ ਦਾ ਪ੍ਰਚਾਰ ਹੁੰਦਾ। ਧਰਮ ਨੂੰ ਖਰੇ ਨੂੰ ਖੋਟਾ ਕਰਕੇ ਪ੍ਰਚਾਰ ਕਰ ਰਹੇ ਨੇ, ਖੋਟਾ ਬਣਾ ਰਹੇ ਬੰਦੇ ਜੋ ਖੋਟੇ ਨੇ, ਖੋਟੇ ਬੰਦਿਆਂ ਦੇ ਹੱਥ 'ਚ ਆਇਆ ਹੋਇਆ ਸਾਰਾ ਕੁਝ, ਉਹਨੂੰ ਖੋਟਾ ਕਰਕੇ ਪ੍ਰਚਾਰ ਕਰ ਰਹੇ ਨੇ। ਪਬਲਿਕ ਵੀ ਜ਼ਿਆਦਾ ਖੋਟੀ ਹੁੰਦੀ ਹੋਈ ਹੈ, ਪਬਲਿਕ ਤਾਂ ਸਾਰੀ ਖੋਟੀ ਹੁੰਦੀ ਹੋਈ ਹੈ। ਪਬਲਿਕ ਦੇ ਮਤਲਬ ਦਾ ਪ੍ਰਚਾਰ ਕਰਦੇ ਨੇ, Guru ਦੇ ਕਹੇ ਵਾਲਾ ਪ੍ਰਚਾਰ ਨਹੀਂ ਕਰਦੇ। ਜੋ ਪਬਲਿਕ ਚਾਹੁੰਦੀ ਹੈ ਉਹ ਪ੍ਰਚਾਰ ਹੋ ਰਿਹਾ, ਜੋ Guru ਚਾਹੁੰਦਾ ਉਹ ਪ੍ਰਚਾਰ ਨਹੀਂ ਹੋ ਰਿਹਾ। ਤੇ ਪਬਲਿਕ ਤਾਂ ਫਿਰ ਐਸਾ ਹੀ ਚਾਹੁੰਦੀ ਹੁੰਦੀ ਹੈ। ਪਬਲਿਕ ਮਨਮੁਖਾਂ ਦੀ ਭਰੀ ਹੋਈ ਹੈ, ਇਹਨਾਂ ਨੂੰ ਗੁਰਮੁਖ ਬਣਾਉਣਾ ਤੇ ਗੁਰਮੁਖ ਤਾਂ ਬਣਨਾ ਚਾਹੁੰਦੇ ਨਹੀਂ। ਘੜੀਏ ਘੜੀਏ ਮਾਰੀਏ, Gurbani ਘੜ ਰਹੀ ਹੈ ਸਾਨੂੰ। ਘੜੀ ਤੱਥੇ ਘੜੀਏ ਸੁਰਤ ਮਤ ਮਨ ਬੁੱਧ। ਤੇ ਜਿੱਥੇ ਘੜ ਹੁੰਦਾ ਉੱਥੇ ਤਾਂ ਫਿਰ ਸਕੂਲ 'ਚ ਨਿਆਣੇ ਘੜੇ ਹੁੰਦੇ ਨੇ, ਕਾਲਜਾਂ 'ਚ ਘੜੇ ਹੁੰਦੇ ਨੇ। ਇਹ ਤਾਂ Guru ਦੀ ਚਾਰ ਸਾਲ ਹੈ, ਤਾਂ ਘੜਨੇ ਤੇ ਘੜ ਕੇ ਸਿੱਖ ਬਣੇ ਨੇ। ਸਿੱਖ ਕਿੱਥੇ ਨੇ? ਤੇ ਘੜ ਹੋਣਾ ਕੋਈ ਚਾਹੁੰਦਾ ਨਹੀਂ। Guru ਨੂੰ ਆਪਣੇ ਆਪਣੇ ਵੱਲ ਕਰਦੇ ਨੇ, ਰਿਸ਼ਵਤ ਦੇ ਕੇ, ਪੈਸੇ ਦੇ ਕੇ, ਸੋਨਾ ਚੜਾ ਕੇ, ਰਮਾਲੇ ਦੇ ਕੇ, ਦੋ ਦੋ ਲੱਖ ਦੇ, ਚਾਰ ਚਾਰ ਲੱਖ ਦੇ ਪੈਸੇ ਨਾਲ Guru ਨੂੰ ਖਰੀਦਣਾ ਚਾਹੁੰਦੇ ਨੇ। ਤੇ Guru ਦਾ ਤਾਂ ਇੱਕ ਇੱਕ ਗੁਣ ਅਮੁੱਲ ਹੈ। ਇਹ ਗੁਣਾਂ ਦਾ ਸਮੁੰਦਰ, ਇੱਕ ਇੱਕ ਗੁਣ ਅਮੁੱਲ ਹੈ। ਅਮੁੱਲ ਗੁਣ ਅਮੁੱਲ ਵਪਾਰ। Guru ਅਮੁੱਲੇ ਦਿੰਦਾ ਗੁਣ, ਮੁੱਲ ਨੂੰ ਨਹੀਂ ਮਿਲਦਾ। ਕੋਈ ਆਦਮੀ ਸੰਤੋਖੀ ਨਹੀਂ ਜਿਹੜੇ ਖਰੀਦਦੇ ਨੇ। ਜਿੰਨੇ ਲੋਕ ਮਾਇਆ ਜ਼ਿਆਦਾ ਦਿੰਦੇ ਨੇ, ਚਾਹੇ Khalsa ਵਾਲੇ ਨੂੰ ਦੇਣ, ਚਾਹੇ ਕਿਤੇ ਦੇਣ, ਖੁਦ ਸੰਤੋਖੀ ਨਹੀਂ। ਸੰਤੋਖ ਹੀ ਗੁਣ। ਤੇ ਉਹਨਾਂ ਨੂੰ ਮੁੱਲ ਨੂੰ ਸੰਤੋਖ ਹੀ ਨਹੀਂ ਮਿਲਿਆ, ਹੋਰ ਉਹਨਾਂ ਨੂੰ ਕੀ ਮਿਲਣਾ? ਸੰਤੋਖ ਸਭ ਤੋਂ ਛੋਟਾ ਗੁਣ ਹੈ। ਸਭ ਤੋਂ ਛੋਟਾ ਗੁਣ ਸੰਤੋਖ ਹੈ, ਉਦੋਂ ਬੜੇ ਨੇ ਬਾਕੀ ਗੁਣ ਸਾਰੇ। ਜਿਹੜੇ ਅੱਠੇ ਗੁਣ ਆਏ ਨੇ ਨਾ ਇੱਕ ਦੇ ਨਾਲ ਲੱਗ ਕੇ, ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਸੰਤੋਖ ਹੈ ਉਹ ਨਹੀਂ ਇਹਨਾਂ 'ਚ। ਸੰਤੋਖ ਕਿੱਥੇ ਹੈ ਇਹਨਾਂ 'ਚ? ਸੰਤੋਖ ਤਾਂ ਹੈ ਉਹ ਨਹੀਂ। ਸਭ ਤੋਂ ਛੋਟਾ ਗੁਣ ਸੰਤੋਖ ਹੈ, ਉਹ ਵੀ ਹੈ ਨਹੀਂ ਸਾਡੇ ਕੋਲ। ਸੰਤੋਖ ਤਾਂ ਉਹਦੇ ਬਾਅਦ ਗੁਣ ਆਉਣੇ ਨੇ, ਸੰਤੋਖ ਤੇ ਬਾਅਦ। ਸੰਤੋਖ ਤਾਂ ਸਿਰਫ ਹਿਰਦਾ ਹੀ ਸ਼ੁੱਧ ਕਰਦਾ।
ਸੰਤੋਖ ਤਾਂ ਉਹੀ ਗੱਲ ਹੈ ਜਿਹੜਾ ਉਹ ਕਬੀਰ ਕਹਿੰਦਾ ਨਿਤ ਉੱਠ ਕੋਰੀ ਗਾਗਰ ਆਨਾ। ਕਹਿੰਦਾ ਜਲਾਹਾ ਰੋਜ਼ ਕੋਰੀ ਜਲਾਹੇ ਨੂੰ ਕਹਿੰਦੇ ਨੇ। ਕਹਿੰਦਾ ਜਲਾਹਾ ਰੋਜ਼ ਉੱਠਦਾ ਸੀ, ਆਪਣੇ ਆਪ ਨੂੰ ਕਹਿ ਰਿਹਾ ਨਾ, ਨਿਤ ਉੱਠ ਸਾਰੇ ਉੱਠਦਾ ਸੀ ਕੋਰੀ ਇਹ ਜਲਾਹਾ, ਜੋ ਲਾਹਾ ਕਹਿੰਦਾ ਲਾਹਾ ਲੈਣ ਵਾਸਤੇ ਉੱਠਦਾ ਸੀ, ਜਾਤ ਨੂੰ ਨਹੀਂ ਕਹਿ ਰਿਹਾ ਉਹ ਜਲਾਹਾ। ਇਹ ਲਾਹੇ ਵਾਸਤੇ ਜਿਹੜਾ ਉੱਠਦਾ ਸੀ ਨਾ ਰੋਜ਼ ਲਾਹਾ ਲੈਣ ਵਾਸਤੇ, ਜੋ ਲਾਹਾ ਗਾਗਰ ਹਨ ਕੋਰੀ ਗਾਗਰ ਹਨ ਲੀਪਤ ਜੀਓ ਗਏ, ਐ ਲਿਪਦਾ ਸੀ ਧਰਤੀ ਨੂੰ ਗੰਗਾ ਤੋਂ ਪਾਣੀ ਲਿਆ ਕੇ ਐਨ ਪੂਰੀ ਰੀਝ ਨਾਲ। ਉਹ ਹਿਰਦਾ ਸ਼ੁੱਧ ਕਰ ਰਿਹਾ ਸੀ, ਹੋਰ ਨਹੀਂ ਕੁਝ ਕਰ ਰਿਹਾ, ਸਾਫ ਹਿਰਦੇ ਨਾਲ ਕਰ ਰਿਹਾ ਸੀ। ਉਹ ਹਿਰਦਾ ਸ਼ੁੱਧ ਕਰਨ ਦਾ ਲਿਪਣ ਲਾਤਾ ਧਰਤੀ। ਧਰਤੀ ਕਦੇ ਸ਼ੁੱਧ ਹੋਈ ਹੈ? ਧਰਤੀ ਸ਼ੁੱਧ ਕਰਨ ਲਾਤਾ ਇੱਥੇ ਬੈਠ ਕੇ ਕਰੀ। ਉਹ ਕਰਨਾ ਸੀ ਹਿਰਦਾ ਸ਼ੁੱਧ ਵੀ ਇੱਥੇ ਬੈਠ ਕੇ ਨਾਮ ਜਪੀ, ਬਾਹਰ ਕਰਤੀ ਧਰਤੀ। ਧਰਤੀ ਤੇ ਕੀ ਬੈਠਿਆ ਸਰੀਰ, ਸਰੀਰ ਦਾ ਗੰਦਗੀ ਦੀ ਪੋਟਲੀ ਹੈ, ਸਰੀਰ ਤੇ ਤਾਂ ਸਾਰਾ ਗੰਦ ਹੈ। ਇਹ ਗੰਦਗੀ ਦੀ ਪੋਟਲੀ ਤਾਂ ਉੱਥੇ ਰੱਖਦੀ ਲਿਆ ਕੇ, ਤੈਂ ਧਰਤੀ ਸ਼ੁੱਧ ਕਰਕੇ ਫਿਰ ਸ਼ੁੱਧ ਕਿਵੇਂ? ਉਹ ਤਾਂ ਸ਼ੁੱਧ ਵੀ ਅਸ਼ੁੱਧ ਹੋ ਜੂ। ਇਹ ਧਰਮ ਦੇ ਵਿੱਚ ਇੱਥੇ ਹੀ ਸਾਰਾ ਭੇਦ ਹੈ। ਕਰਨਾ ਕੀ ਸੀ, ਕੀ ਕਰਨ ਲਾਤੇ। ਸਾਡੇ ਵੀ ਉਹ ਰੋਜ਼ ਦੁੱਧ ਨਾਲ ਤਾਂ ਹੀ ਧੋਂਦੇ ਨੇ ਨਾ। ਦੁੱਧ ਨਾਲ ਧੋਣ ਦਾ ਕੀ ਮਤਲਬ ਹੈ? ਹਿੰਦੂਆਂ ਦੀ ਨਕਲ ਹੈ। ਚਾਹ 'ਚ ਦੁੱਧ ਪਾ ਲਓ, ਹੋਰ ਚਾਹ 'ਚ ਪਾ ਲਓ ਦੁੱਧ। ਦੁੱਧ ਨਾਲ ਤਾਂ ਧੋਨੇ ਹੋ ਵੀ ਉੱਥੇ ਅਪਵਿੱਤਰ ਕਰਤਾ ਕਿਸੇ ਨੇ ਆ ਕੇ। ਉਹ ਬਾਣੀ ਪੜ੍ਹੀ ਜਾਂਦੀ ਹੈ, ਉਹਨੂੰ ਰੋਜ਼ ਤੁਸੀਂ ਦੁੱਧ ਨਾਲ ਪਵਿੱਤਰ ਕਰਦੇ ਹੋ, ਉਹ ਪਵਿੱਤਰ ਹੈ। ਇਹ ਸੰਗਤ ਉੱਥੇ ਚੋਰ ਆਉਂਦੇ ਨੇ ਜਿਹੜੇ ਪਵਿੱਤਰ ਕਰਕੇ, ਇਹ ਤੁਸੀਂ ਆਪੇ ਚੋਰ ਹੋ ਸੇਵਾਦਾਰ। ਕੀ ਕਿਸੇ ਨੇ ਸਵਾਲ ਕਰਤੇ ਹੈ, ਜਵਾਬ ਕੀ ਜਵਾਬ ਸੋਚ ਲਈਦੇ ਹੁੰਦੇ ਨੇ ਪਹਿਲਾਂ। ਜੋ ਅਸੀਂ ਕਰ ਰਹੇ ਹਾਂ ਉੱਤੇ ਜਿਹੜੇ ਸਵਾਲ ਉੱਠਣੇ ਉਹਦੇ ਜਵਾਬ ਪਹਿਲਾਂ ਸੋਚੀਦੇ ਹੁੰਦੇ ਨੇ। ਜਿਹੜੇ ਲੋਕ ਇਹ ਨਹੀਂ ਸੋਚਦੇ ਉਹ ਮਰ ਜਾਂਦੇ ਹੁੰਦੇ ਨੇ, ਉਹ ਧਰਮ ਖਤਮ ਹੋ ਜਾਂਦੇ ਹੁੰਦੇ ਨੇ। ਜੋ ਮੈਂ ਕਰ ਰਿਹਾ ਮੇਰੇ ਤੇ ਜਿਹੜਾ ਸਵਾਲ ਉੱਠਣਾ, ਜੇ ਮੇਰੇ ਜਵਾਬ ਉਹਦੇ ਕੋਲ ਮੈਨੂੰ ਪਹਿਲਾਂ ਨਹੀਂ, ਜੇ ਮੈਂ ਉਹਦਾ ਬਣਾਇਆ ਹੋਇਆ ਮੈਂ ਮਰ ਜੂੰਗਾ। ਅਗਲੇ ਨੇ ਜਿਹੜਾ ਹਥਿਆਰ ਬਣਾ ਲਿਆ ਪਹਿਲਾਂ, ਜੇ ਸਾਡੇ ਕੋਲ ਉਹਦੀ ਰੁਕਾਵਟ ਨਹੀਂ ਮਰ ਜਾਣਾ ਅਸੀਂ, ਫਿਰ ਨਹੀਂ ਬਚ ਸਕਦੇ। ਉਹਨੇ ਗੋਲੀ ਚਲਾ ਦੇਣੀ ਸਾਡੇ ਵੱਲ ਲੱਗਣੀ। ਉਹਦੀ ਰੁਕਾਵਟ ਪਹਿਲਾਂ ਬਣਨੀ ਚਾਹੀਦੀ ਹੈ। ਜਿਹੜਾ ਦੂਏ ਦਾ ਤਰਕ ਹੈ, ਧਰਮਾਂ ਦੇ ਉੱਤੇ ਤਰਕਾਂ ਦੇ ਤੀਰ ਨਾਸ ਕਰਕੇ ਰੱਖ ਦਿੰਦੇ ਨੇ ਧਰਮ ਦਾ, ਲੀਰਾਂ ਲੀਰਾਂ ਕਰਕੇ ਰੱਖ ਦਿੰਦੇ ਨੇ। Gurbani ਪਹਿਲਾਂ ਅਸੀਂ ਤਰਕ ਮਾਰੇ ਨੇ ਲੋਕਾਂ ਨੂੰ, ਅੱਜ ਤਰਕ ਪੈਣਗੇ ਸਾਨੂੰ।
ਜਵਾਬ ਇੱਕ ਨਹੀਂ ਸਾਡੇ ਕੋਲ। ਕਬੀਰ ਕਹਿੰਦਾ, ਜਬ ਦੇਖਾ ਬੇੜਾ ਜਰਜਰਾ ਤਾਂ ਉਤਰ ਪੜਿਓ ਫਰਕ। ਜਦ ਮੈਂ ਦੇਖਿਆ ਤਾਂ ਸਾਰੇ ਛੇਕੇ ਛੇਕ ਹੋਏ ਨੇ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਜ਼ਾਰਾਂ ਹੀ ਛੇਕ ਨੇ। ਜਿੱਥੇ ਤੀਰ ਮਾਰਦਾ ਕੋਈ ਉੱਥੇ ਹੀ ਛੇਕ ਹੋ ਜਾਂਦਾ, ਜਿੱਥੇ ਕੋਈ ਤਰਕ ਕਰਦਾ ਉੱਥੇ ਹੀ ਛੇਕ ਹੋ ਜਾਂਦਾ। ਅੱਜ ਸਾਡੇ ਛੇਕ ਹੀ ਛੇਕ ਹੋਏ ਪਏ ਨੇ, ਕੁਛ ਨਹੀਂ ਹੈ ਸਾਡੇ ਕੋਲ। ਹਾਂ, ਕੋਈ ਲੜਨ ਦਾ ਮਾਰਿਆ ਵੀ ਇਹ ਗਲ ਪੈ ਜਾਣਗੇ, ਨਾ ਕਹੇ ਉਹ ਗੱਲ ਅਲੱਗ। ਕੋਈ ਇਹ ਭੂਤ ਨੇ, ਸਾਰੇ ਪਾਗਲ ਨੇ, ਸਦਾਈ ਨੇ ਸਿੱਖ, ਇਹ ਗਲ ਪੈ ਜਾਂਦੇ ਨੇ। ਜਿਹੜਾ ਗਲ ਪੈਂਦਾ ਆਦਮੀ ਤਰਕ ਤੇ, ਉਹ ਧਰਮਿਕ ਹੁੰਦਾ ਹੀ ਨਹੀਂ। ਜਿਹੜਾ ਆਦਮੀ ਧਰਮ ਦੀ ਗੱਲ ਪੈਂਦਾ ਗਲ ਹੁੰਦਾ, ਗਲ ਪੈਂਦਾ ਨਾ, ਧਰਮ ਦਾ ਸਵਾਲ ਕਰੇ ਤੇ ਪੁੱਛੇ ਤੇ ਗਲ ਪੈਂਦਾ, ਉਹ ਧਾਰਮਿਕ ਨਹੀਂ ਹੁੰਦਾ, ਉਹ ਧਰਮ ਤੋਂ ਵਿਰੁੱਧ ਹੁੰਦਾ। ਸਿੱਧਾਂ ਨੂੰ ਤਰਕ ਮਾਰੇ ਨੇ Gurbani 'ਚ, ਕੋਈ ਲੜਿਆ ਨਹੀਂ। ਮੁਸਲਮਾਨਾਂ ਨੂੰ ਤਰਕ ਮਾਰੇ ਨੇ, ਕੋਈ ਲੜਿਆ ਨਹੀਂ। ਜੋਗੀਆਂ ਨੂੰ, ਸੰਨਿਆਸੀਆਂ ਨੂੰ ਤਰਕ ਦਿੱਤੇ ਨੇ, ਬਾਹਮਣਾਂ ਨੂੰ ਤਰਕ ਦਿੱਤੇ ਨੇ, ਕੋਈ ਲੜਿਆ ਨਹੀਂ। ਪਰ ਇਹ ਗਲ ਪੈਂਦੇ ਨੇ। ਸਭ ਤੋਂ ਪਾਗਲ ਸਿੱਖ ਹੈ ਅੱਜ, ਸਭ ਤੋਂ ਨਾਸਤਿਕ ਸਿੱਖ ਹੈ ਅੱਜ, ਸਭ ਤੋਂ ਮੂਰਖ ਸਿੱਖ ਹੈ ਅੱਜ। ਧਾਰਮਿਕ ਆਦਮੀ ਕਰਨੀ ਹੈ ਭਲਵਾਨੀ, ਖਾੜੇ ਤੋਂ ਡਰਦੇ ਹੋ। ਜਿਹੜਾ ਭਲਵਾਨ ਹੈ ਖਾੜੇ ਤੋਂ ਡਰੇ, ਭਲਵਾਨ ਕਾਹਦਾ? ਧਾਰਮਿਕ ਆਦਮੀ ਧਾਰਮਿਕ ਚਰਚਾ ਤੋਂ ਡਰੇ, ਭਲਵਾਨ ਖਾੜੇ ਤੋਂ ਡਰੇ, ਭਲਵਾਨ ਹੋ। ਧਾਰਮਿਕ ਆਦਮੀ ਧਾਰਮਿਕ ਚਰਚਾ ਤੋਂ ਡਰੇ, ਨਾਮ ਚਰਚਾ ਤੋਂ ਡਰੇ, ਧਾਰਮਿਕ ਬੰਦਾ ਕਹਿੰਦਾ ਕੌਣ ਹੈ ਉਹਨੂੰ? ਉਹ ਤਾਂ ਧਰਮ ਦਾ ਵਿਰੋਧੀ ਹੈ। ਚਰਚਾ ਤੋਂ ਤਾਂ ਧਰਮ ਪੈਦਾ ਹੁੰਦਾ ਹੁੰਦਾ। ਚਰਚਾ ਕੀ ਹੁੰਦੀ ਹੈ? ਸ਼ਬਦ ਵਿਚਾਰ। ਚਰਚਾ ਸ਼ਬਦ ਵਿਚਾਰ ਇਹ ਹੁੰਦੀ ਹੈ। ਗੁਰਮੁਖ ਬੈਠੋ ਸਫਾ ਵਿਛਾਈ, ਉੱਥੇ ਕੀ ਕਰਨਾ? ਸਫਾ ਵਿਛਾ ਕੇ ਬਹਿ ਕੇ ਵਿਚਾਰੇ ਕਰਨੀ ਹੈ। ਵਿਚਾਰ 'ਚ ਵੀ ਤਰਕੇ ਹੁੰਦੇ ਨੇ ਵੀ ਨਾ ਆਹ ਗੱਲ ਹੀ ਐ ਹੋਵੇ ਕਿਵੇਂ, ਉਹ ਵਿਚਾਰ ਜਦ ਕਰਨੀ ਹੈ, ਉਹ ਰਿੜਕਣਾ ਕਿਸੇ ਚੀਜ਼ ਨੂੰ, ਦੋਏ ਪਾਸੇ ਹੈ, ਇੱਕ ਐ ਗੇੜਾ ਉਹ ਇੱਕ ਉਲਟਾ ਉਹ। ਇਸ ਕਰਕੇ ਜਿਹੜਾ ਤਰਕ ਹੈ, ਤਰਕ ਤੋਂ ਭੱਜ ਨਹੀਂ ਸਕਦਾ ਕੋਈ। Gurbani ਤਾਂ ਭਰੀ ਹੋਈ ਤਰਕਾਂ ਦੀ ਪਈ ਹੈ।